ਮਾਪਿਆਂ ਦੀ ਜਿੰਦ ਜਾਨ ਉਹਨਾਂ ਦੇ ਬੱਚੇ ਹੀ ਹੁੰਦੇ ਨੇ, ਪਰ ਜਦੋਂ ਇਹਨਾਂ ਬੱਚਿਆਂ ਨੂੰ ਕੋਈ ਥੋੜ੍ਹੀ ਜਿਹੀ ਖਰੋਚ ਵੀ ਆਉਂਦੀ ਹੈ ਤਾਂ ਮਾਪਿਆਂ ਦੀ ਜਾਨ ਨਿਕਲ ਜਾਂਦੀ ਹੈ। ਪਰ ਇੱਥੇ ਤਾਂ ਇੱਕ ਐਡਾ ਵੱਡਾ ਹਾਦਸਾ ਹੋ ਗਿਆ ਕਿ ਉਹ ਹੁਣ ਆਪਣੇ ਬੱਚੇ ਨੂੰ ਕਦੇ ਦੇਖ ਹੀ ਨਹੀਂ ਪਾਉਣਗੇ। ਆਪਣੇ ਪੁੱਤ ਦੀ ਮ੍ਰਿਤਕ ਦੇਹ ਨੂੰ ਲਿਪਟ ਕੇ ਰੋਂਦਾ ਹੋਇਆ ਪਿਓ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਰੋਣਾ ਆ ਜਾਵੇਗਾ। ਪੁੱਤ ਦੀ ਮ੍ਰਿਤਕ ਦੇਹ ਨੂੰ ਚੁੰਮ-ਚੁੰਮ ਕੇ ਉਹ ਬੁਲਾ ਰਿਹਾ ਸੀ। ਇੱਕ ਭਿਆਨਕ ਹਾਦਸੇ ਦੇ ਵਿੱਚ ਉਸਦੇ ਜਵਾਨ ਮੁੰਡੇ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਸਾਰਾ ਪਰਿਵਾਰ ਬੁਰੀ ਤਰ੍ਹਾਂ ਟੁੱਟ ਗਿਆ। ਤਰਨਤਾਰਨ ਤੋਂ ਇਹ ਦੁਖਦਾਈ ਖਬਰ ਸਾਹਮਣੇ ਆਈ, ਜਿੱਥੇ ਮਾਪਿਆਂ ਦੇ 17 ਸਾਲਾ ਇਕਲੌਤੇ ਪੁੱਤ ਦੀ ਜਾਨ ਗਈ ਹੈ। ਇਸ ਮੁੰਡੇ ਦਾ ਨਾਮ ਜਗਮੀਤ ਸਿੰਘ ਸੀ। ਮ੍ਰਿਤਕ ਦੀ ਪਛਾਣ ਜਗਮੀਤ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਵਾਸੀ ਪਿੰਡ ਈਮਾ ਕਲਾਂ ਦੇ ਵਜੋਂ ਕੀਤੀ ਗਈ ਹੈ। ਉਹ ਤਰਨਤਾਰਨ ਦੇ ਇੱਕ ਨਿੱਜੀ ਸਕੂਲ ਦੇ ਵਿੱਚ 11ਵੀਂ ਜਮਾਤ ਦਾ ਵਿਦਿਆਰਥੀ ਸੀ। ਜਗਮੀਤ ਅੱਜ ਸਵੇਰੇ ਸਕੂਲ ਜਾਂਦੇ ਸਮੇਂ ਭਿਆਨਕ ਹਾਦਸੇ ਦਾ ਸ਼ਿਕਾਰ ਹੋਇਆ, ਜਿਸ ਦੇ ਵਿੱਚ ਉਸ ਦੀ ਜਾਨ ਚਲੀ ਗਈ। ਰਿਸ਼ਤੇਦਾਰਾਂ ਦੇ ਅਨੁਸਾਰ ਅੱਜ ਸਵੇਰੇ ਜਗਮੀਤ ਸਿੰਘ ਮੋਟਰਸਾਈਕਲ ਤੇ ਤਰਨਤਾਰਨ ਸਕੂਲ ਆ ਰਿਹਾ ਸੀ ਤਾਂ ਉਸ ਦੇ ਨਾਲ ਇਹ ਹਾਦਸਾ ਵਾਪਰ ਗਿਆ। ਘਰੋਂ ਚੰਗਾ ਭਲਾ ਨਿਕਲਿਆ ਇਹ ਮੁੰਡਾ, ਨਹੀਂ ਪਤਾ ਸੀ ਕਿ ਅੱਜ ਵਾਪਸ ਇਸ ਹਾਲ ਦੇ ਵਿੱਚ ਮਾਪਿਆਂ ਨੂੰ ਦੇਖਣ ਨੂੰ ਮਿਲੇਗਾ। ਇਹ ਹਾਦਸਾ ਕਿਵੇਂ ਵਾਪਰਿਆ, ਇਸ ਬਾਰੇ ਹੁਣ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਦੱਸਿਆ ਜਾ ਰਿਹਾ ਹੈ ਕਿ ਸੜਕ ਤੇ ਡਿੱਗਣ ਦੇ ਕਾਰਨ ਹੀ ਜਗਮੀਤ ਸਿੰਘ ਦੇ ਸਿਰ ਤੇ ਡੂੰਘੀ ਸੱਟ ਵੱਜੀ ਅਤੇ ਇਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਸੀ। ਇੱਥੇ ਹੀ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਅਤੇ ਹਾਦਸੇ ਦੀ ਸੂਚਨਾ ਮਿਲਦਿਆਂ ਹੀ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਰੋਂਦਾ ਕੁਰਲਾਂਦਾ ਪਰਿਵਾਰ ਬੱਚੇ ਦੀ ਮ੍ਰਿਤਕ ਦੇਹ ਨੂੰ ਲਿਪਟ-ਲਿਪਟ ਕੇ ਰੋ ਰਿਹਾ ਸੀ ਕਿ ਕਿਸੇ ਵੀ ਤਰ੍ਹਾਂ ਉਹਨਾਂ ਦਾ ਪੁੱਤ ਉੱਠ ਜਾਵੇ। ਜਗਮੀਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਸੀ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਕੁਝ ਤਸਵੀਰਾਂ ਸਾਹਮਣੇ ਆਈਆਂ ਜਿਨ੍ਹਾਂ ਨੂੰ ਦੇਖਿਆ ਨਹੀਂ ਜਾਂਦਾ। ਮਾਪੇ ਬਿਲਕ-ਬਿਲਕ ਕੇ ਰੋ ਰਹੇ ਸੀ, ਖੁਦ ਦਾ ਆਪਾ ਖੋ ਚੁੱਕੇ ਸਨ। ਬਸ ਉਸ ਨੂੰ ਬੱਚਾ ਹੀ ਚਾਹੀਦਾ ਸੀ ਅਤੇ ਉਹ ਬੱਚੇ ਦੀ ਹਾਲਤ ਦੇਖਦੇ ਹੋਏ, ਉਸ ਦੀ ਮ੍ਰਿਤਕ ਦੇਹ ਦੇਖਦੇ ਹੋਏ ਮਾਂ-ਬਾਪ ਆਪਣਾ ਰੋਣਾ ਨਹੀਂ ਰੋਕ ਪਾ ਰਹੇ।
ਐਮਏ ਪਿੰਡ ਤੋਂ।
ਕਿੰਨੀ ਉਮਰ ਸੀ?
ਇਹ 19 ਸਾਲ, ਤਕਰੀਬਨ 18 ਤੋਂ 19 ਸਾਲ ਦੇ ਵਿੱਚ, ਤੇ ਮਮਤਾ ਇਹ ਨਿੱਕੀ ਕੋਟ ਆ ਕੇ ਦਾ ਮੋਟਰਸਾਈਕਲ ਵੱਜ ਗਿਆ ਜੀ।
ਕਾਹ ਚ ਵੱਜਾ?
ਸੜਕ ਦੇ ਉੱਤੇ ਪਤਾ ਹੀ ਲੱਗਾ ਸੀ ਤੇ ਉੱਥੋਂ ਸਾਨੂੰ ਤੇ ਦੱਸਿਆ ਸੀ ਤੇ ਮਗਰ ਆਏ ਮੁੜ ਕੇ ਜੀ। ਬੁਰਜੀ ਹੀ, ਬੁਰਜੀ ਦੇ ਵਿੱਚ ਮੋਟਰਸਾਈਕਲ ਵੱਜਾ ਜੀ, ਉੱਥੋਂ ਚੁੱਕ ਕੇ ਇੱਥੇ ਲਿਆਂਦਾ ਤੇ ਇੱਥੇ ਆ ਕੇ ਪੂਰਾ ਹੋ ਗਿਆ।
ਕਿਹੜੀ ਕਲਾਸ ਪੜ੍ਹਦਾ, ਕਿਹੜੇ?
ਇਹ ਪਲੱਸ 1 ਜੀ, ਮਮਤਾ ਨਿਕੇਤਨ ਜੀ।
ਤੁਹਾਡਾ ਕੀ ਲੱਗਦਾ ਹੈ?
ਮੇਰਾ ਹਰਜੀਤ ਸਿੰਘ ਜੀ।
ਤੁਹਾਡਾ ਕੀ ਲੱਗਦਾ?
ਮੇਰਾ ਭਣੇਵਾ ਜੀ, ਮੇਰੇ ਸਾਂਢੂ ਦਾ ਬੇਟਾ ਜੀ। ਸਕੂਲ ਆ ਰਿਹਾ ਸੀ ਮਮਤਾ ਨਿਕੇਤਨ ਐਮਏ ਪਿੰਡ ਤੋਂ।
ਕਿੰਨੀ ਉਮਰ ਸੀ?
ਇਹ 19 ਸਾਲ।